ਲਓ ਵੀ ਮਿੱਤਰੋ, ਆਹ ਵੀਡੀਓ ਨਾ ਬੁਟੀਕ ਵਾਲੀਆਂ ਭੈਣਾਂ ਨੂੰ ਸੈਂਡ ਕਰ ਦਿਓ। ਜਦੋਂ ਉਹ ਸਿਲਾਈ ਦਾ ਕੰਮ ਕਰਦੇ, ਉਹਨਾਂ ਨੂੰ ਬਹੁਤ ਸਾਰੀ ਦਿੱਕਤ ਆਉਂਦੀ ਸੀ, ਮੁਸ਼ਕਲ ਆਉਂਦੀ ਸੀ। ਕਦੇ ਤਾਂ ਉਹ ਵਿਚਾਰੀ ਥੱਲੇ ਮਸ਼ੀਨਾਂ ਰੱਖਦੀ ਸੀ, ਕਦੇ ਉੱਪਰ ਰੱਖਦੀ ਸੀਗੀਆਂ, ਉਹ ਮਸ਼ੀਨਾਂ ਡੱਕ ਡੱਕ ਕਰੀ ਜਾਂਦੇ ਰਹਿੰਦੇ ਸੀਗੀਆਂ। ਆ ਬਾਬੂ ਨੇ ਉਹਨਾਂ ਨੇ ਪੱਕਾ ਹੱਲ ਲੱਭਤਾ, ਆਹ ਕਾਊਂਟਰ ਤਿਆਰ ਕਰਿਆਗਾ। ਇਧਰੋਂ ਬਾਕਸ ਹੈਗਾ, ਬਾਕਸ ਖੁੱਲਦਾ ਹੈਗਾ ਤੇ ਇੱਧਰ ਇੱਕ ਹੋਰ ਦਰਾਜ ਬਣਾਇਆ ਹੋਇਆ ਕੱਪੜਾ ਲੀੜਾ ਰੱਖਣ ਨੂੰ। ਤੇ ਇੱਕ ਆਹ ਬਾਹਲੀ ਸੋਹਣੀ ਆਈਟਮ ਆ ਗਈ, ਇੱਧਰ ਐ ਕੱਢ ਕੇ ਰੱਖਣਾਗਾ, ਇਹ ਤੇ ਤੁਸੀਂ ਬੈਠ ਜਾਓ ਟੌਰ ਨਾਲ, ਬੈਠ ਕੇ ਸਿਲਾਈ ਕਰ ਲਓ। ਤੇ ਇੱਕ ਰਹਿੰਦਾ ਹੁੰਦਾ ਆਹ ਤੀਗਾ, ਇਹਦੇ ਵਿੱਚ ਕਿਵੇਂ ਆਪਣਾ ਕੱਪੜਾ ਲੀੜਾ ਜਮਾ ਕਰਕੇ ਰੱਖ ਲਓ, ਜਮਾ ਨਹੀਂ ਪਤਾ ਲੱਗਦਾ ਹੈਗਾ। ਬਾਬੂ ਜੀ, ਬੜੀ ਸੋਹਣੀ ਆਈਟਮ ਤਿਆਰ ਕਰੀ ਹੈ ਜੀ।
ਇਹ ਆਈਟਮ ਬਣਾਉਣ ਵਾਸਤੇ ਬਹੁਤ ਵੱਡਾ ਦਿਮਾਗ ਲਾਉਣਾ ਪਿਆ ਸਾਨੂੰ।
ਇਹ ਤਾਂ ਤੁਸੀਂ ਨੇ ਬੜਾ ਵੱਡਾ ਪੁੰਨ ਖੱਟ ਲਿਆ ਜੀ ਬੁਟੀਕ ਵਾਲੀਆਂ ਭੈਣਾਂ ਦਾ, ਜਿਹੜਾ ਐਡਾ ਵੱਡਾ ਕੰਮ ਕਰਤਾ ਜੀ।
ਸਾਨੂੰ ਇਹ ਮਸ਼ੀਨ ਬਕਸੇ ਬਣਾਉਣ ਵਾਸਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਇਹਦਾ। ਦੂਰੋਂ ਦੂਰ ਤੱਕ ਡਿਲੀਵਰੀ ਕੀਤੀ ਹੈ। ਬਹੁਤ ਵਧੀਆ ਬੋਰਡ ਦਾ ਲੱਕੜ ਦਾ ਬਣਿਆ ਹੋਇਆ ਹੈਗਾ, ਮੈਕਾ ਵਧੀਆ ਲੱਗਿਆ ਹੋਇਆ ਸਾਰਾ ਮਟੀਰੀਅਲ।
ਲੱਗਦਾ ਜੀ ਇੱਕ ਨੰਬਰ। ਰੇਟ ਤਾਂ ਨਹੀਂ ਜ਼ਿਆਦਾ ਹੈਗਾ ਜੀ?
ਨਹੀਂ, ਰੇਟ ਕੋਈ ਜ਼ਿਆਦਾ ਨਹੀਂ ਹੈਗਾ ਜੀ।
ਤੇ ਇਹਨੂੰ ਲੈਣ ਲਈ ਆਉਣਾ ਕਿੱਥੇ ਪਊ, ਐਡਰੈਸ ਬੋਲ ਦਿਓ ਜੀ ਇੱਕ ਵਾਰੀ ਜੀ।
ਇਹ ਸਿੰਗਲਾ ਫਰਨੀਚਰ ਹਾਊਸ, ਰਾਹ ਰੋਡ, ਭੀਖੀ, ਬੀਡੀਓ ਦਫ਼ਤਰ ਦੇ ਸਾਹਮਣੇ ਦਖਣਿਆਂ ਦੀ ਦੁਕਾਨ।
ਬਾਕੀ ਇਹਦੇ ਬਾਬੂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਗੱਲਬਾਤ ਕਰ ਸਕਦੇ ਹੋ।